ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਣਾ। ਤੇ ਤੁਹਾਨੂੰ ਦੱਸ ਦਈਏ ਕਿ ਗੁਰੂ ਘਰ ਵਿੱਚ ਪੁੱਛਾਂ ਦੇਣ ਵਾਲੇ ਵਿਅਕਤੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਗੁਰੂ ਘਰ ਵਿੱਚ ਪਵਿੱਤਰ ਸਥਾਨ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਪੁੱਛਾਂ ਦੇਣ ਦਾ ਕੰਮ ਚਲਾ ਰਿਹਾ ਸੀ। ਪਰ ਜਦੋਂ ਗ੍ਰੰਥੀ ਸਿੰਘਾਂ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਇਸ ਬੰਦੇ ਤੇ ਨਿਗਰਾਨੀ ਰੱਖੀ ਹੋਈ ਸੀ ਤੇ ਉਸ ਦੀਆਂ ਵੀਡੀਓ ਵੀ ਬਣਾਈਆਂ ਉਹਨਾਂ ਨੇ। ਤੇ ਬਾਅਦ ਵਿੱਚ ਜਦੋਂ ਉਹ ਆਪ ਗ੍ਰੰਥੀ ਸਿੰਘ ਉੱਥੇ ਗੁਰਦੁਆਰੇ ਦੇ ਵਿੱਚ ਪਹੁੰਚੇ ਤਾਂ ਇਹ ਪਖੰਡੀ ਬਾਬਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਪਣੇ ਆਪ ਨੂੰ ਕਹਿੰਦਾ ਕਿ ਮੇਰੇ ਵਿੱਚ ਬਾਬਾ ਬੋਤਾ ਸਿੰਘ ਜੀ ਪ੍ਰਗਟ ਹੋਏ ਨੇ ਤੇ ਕਦੇ ਕਹਿੰਦਾ ਕਿ ਮੇਰੇ ਵਿੱਚ ਭਾਈ ਮਣੀ ਸਿੰਘ ਜੀ ਆਏ ਨੇ ਤੇ ਹੋਰ ਕਈ ਸ਼ਹੀਦ ਸਿੰਘਾਂ ਦੇ ਨਾਮ ਲੈ ਰਿਹਾ ਸੀ। ਪਰ ਗ੍ਰੰਥੀ ਸਿੰਘਾਂ ਨੇ ਇਹਦਾ ਸਾਰਾ ਝੂਠ ਫੜ ਲਿਆ ਕਿ ਇਹ ਸਿਰਫ ਡਰਾਮੇ ਕਰ ਰਿਹਾ ਏ। ਤੇ ਅੱਗੇ ਹੁਣ ਤੁਸੀਂ ਪੂਰੀ ਵੀਡੀਓ ਨੂੰ ਵੀ ਦੇਖ ਸਕਦੇ ਹੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਕਿਹੜਾ ਸਿੰਘ ਦੱਸੋ, ਕਿਹੜਾ ਸਿੰਘ ਪ੍ਰਵੇਸ਼ ਕੀਤਾ, ਦੱਸੋ ਮੈਨੂੰ, ਦੱਸੋ, ਮੈਂ ਬੋਲਾਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਸ਼ਹੀਦ ਸਿੰਘ ਨੇ ਦੱਸੋ?
ਬਾਬਾ ਬੋਤਾ ਸਿੰਘ।
ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਆ।
ਬੋਤਾ ਸਿੰਘ।
ਬੋਤਾ ਸਿੰਘ।
ਬਾਬਾ ਬੋਤਾ ਸਿੰਘ ਜੀ। ਕਰੀਏ ਸਵਾਲ?
ਕੋਈ ਸਵਾਲ ਨਹੀਂ ਕਰਨਾ।
ਸਾਡੇ ਸਵਾਲਾਂ ਦੇ ਜਵਾਬ ਦਿਓ ਮੇਰੇ ਦਾ।
ਕੋਈ ਜਵਾਬ ਨਹੀਂ ਮੈਨੂੰ, ਕੋਈ ਸਵਾਲ ਨਹੀਂ। ਮੇਰੀ ਕੋਈ ਚੀਜ਼ ਤੋਂ ਪੁੱਛਣ।
ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਬਿਲਕੁਲ ਪਖੰਡ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਮਾਰੋ ਬਾਈ ਹੁਣੇ ਹੱਥ ਵਿੱਚ ਲਾ ਕੇ ਚਲੋ ਬਾਹਰ ਨੂੰ ਲੈ ਕੇ ਚਲੋ, ਮੈਂ ਨਹੀਂ ਇਹ ਗੱਲ ਸਵਾਲ ਹੈਗਾ।
ਇਸ ਤਰ੍ਹਾਂ ਦੇ ਲੋਕਾਂ ਨੇ ਸਿਰਫ ਇਹ ਪੈਸੇ ਕਮਾਉਣ ਦਾ ਢੰਗ ਬਣਾਇਆ ਹੋਇਆ ਏ ਤੇ ਸਿੱਖ ਧਰਮ ਨੂੰ ਬਦਨਾਮ ਕਰਦੇ ਨੇ ਤੇ ਇਸ ਦੇ ਨਾਲ ਸਾਡੇ ਸਮਾਜ ਦੇ ਵਿੱਚ ਵੀ ਸਿੱਖ ਧਰਮ ਦੇ ਪ੍ਰਤੀ ਗਲਤ ਮੈਸੇਜ ਜਾ ਰਿਹਾ। ਬਾਕੀ ਹੁਣ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।